ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਭੈਣਾਂ ਨੂੰ, ਵੀਰਾਂ ਨੂੰ, ਜੋ ਵੀ ਆਪਣੀ ਵੀਡੀਓ ਦੇਖ ਰਹੇ ਸਾਰਿਆਂ ਨੂੰ, ਛੋਟੇ ਵੱਡਿਆਂ ਨੂੰ, ਸਾਰਿਆਂ ਨੂੰ ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਡੇ ਵਾਸਤੇ ਇੱਕ ਨਵਾਂ ਨੁਕਤਾ ਲੈ ਕੇ ਆਏ ਹਾਂ ਜੀ, ਜਿਹੜੇ ਕਿ ਆਮ ਘਰਾਂ ਦੇ ਵਿੱਚ ਭੈਣ ਵੀਰ ਜੋ ਵੀ ਕਹਿੰਦੇ ਆ ਸਾਡੀ ਗਰਦਨ ਬਹੁਤ ਦੁਖਦੀ ਆ। ਇਹ ਗਰਦਨ ਵਾਸਤੇ ਅੱਜ ਆਪਾਂ ਨਵਾਂ ਨੁਕਤਾ ਲੈ ਕੇ ਆਏ ਹਾਂ। ਇਹ ਜ਼ਰੂਰ ਤੁਸੀਂ ਨੇ ਕਰਕੇ ਦੇਖਣਾ ਅਤੇ ਤੁਹਾਡੇ ਸਾਰਿਆਂ ਦੇ ਕੰਮ ਆਉਣਾ। ਇਹੋ ਜਿਹੀ ਗੱਲ ਨਹੀਂ, ਕਿਉਂ ਉਮਰ ਦੇ ਹਿਸਾਬ ਨਾਲ ਹਰੇਕ ਮਤਲਬ ਭੈਣ ਦਾ, ਵੀਰ ਦਾ ਕੁਛ ਨਾ ਕੁਛ ਨੁਕਸ ਪੈਂਦਾ ਅਤੇ ਉਹ ਮਤਲਬ ਉਹ ਆਪਾਂ ਜ਼ਰੂਰ ਉਹਦਾ ਹੱਲ ਕਰਨਾ। ਦੇਖੋ, ਹੁਣ ਜਿਹੜਾ ਹੁਣ ਜ਼ਿਆਦਾ ਨੁਕਸ ਉਹ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਭਾਈ ਉਹ ਨਹੀਂ ਕਰ ਸਕਦੇ। ਦੇਖੋ, ਜਿੰਨਾ ਕੁ ਆਪਾਂ ਕਰ ਸਕਦੇ ਹਾਂ ਉਨਾ ਕੁ ਜਨ ਜ਼ਰੂਰ ਤੁਸੀਂ ਇਹ ਦੇਖਿਓ ਵੀ ਆਪਣੇ ਕੰਮ ਆਉਣ ਵਾਲਾ ਚੀਜ਼ ਹੈ ਜਿਹੜੀ ਆਪਾਂ ਦੱਸ ਰਹੇ ਹਾਂ ਵੀਡੀਓ, ਇਹ ਤੁਸੀਂ ਜ਼ਰੂਰ ਜਾਨੀ ਅਪਣਾਇਓ। ਹੁਣ ਵਿੱਚ ਵਿੱਚ ਭੈਣਾਂ ਦੇ ਵੀਰਾਂ ਦੇ ਗਰਦਨ ਬਸ ਐਂ ਖੜ੍ਹੀ ਰਹਿੰਦੀ ਹੈ, ਬਿਲਕੁਲ ਨਹੀਂ ਐਂ ਹਿੱਲਦੀ। ਇਹਨੂੰ ਆਪਾਂ ਕੀ ਕਰਨਾ, ਇਹ ਆਪਾਂ ਨੇ ਇਹ ਕਰਨਾ, ਤੁਸੀਂ ਸਰ੍ਹੋਂ ਦਾ ਤੇਲ ਲੈਣਾ ਜੀ। ਸਰ੍ਹੋਂ ਦਾ ਤੇਲ ਲੈ ਕੇ ਉਹਨੂੰ ਮਲ ਲੈਣਾ, ਉਹਨੂੰ 10 ਵਾਰ ਇੱਧਰ ਨੂੰ, 10 ਵਾਰ ਇੱਧਰ ਨੂੰ, ਐਂ ਇਸ ਤਰ੍ਹਾਂ ਜਾਨੀ ਹਿਲਾਉਣਾ। ਫਿਰ ਉਹਨੂੰ ਇਸ ਤਰ੍ਹਾਂ ਗਰਦਨ ਘੁਮਾਉਣੀ ਆ। ਜਾਨੀ ਆਪਾਂ ਜਦ 10 ਵਾਰ ਇੱਧਰ ਨੂੰ ਕਰਿਆ, 10 ਵਾਰ ਇੱਧਰ ਨੂੰ, ਪਹਿਲਾਂ ਜਾਨੀ ਆਪਾਂ ਨੇ ਤੇਲ ਲਾ ਲੈਣਾ, ਕਿਉਂਕਿ ਉਹ ਨਾੜਾਂ ਨੇ ਜਿਹੜੀਆਂ ਖੁਸ਼ਕ ਹੁੰਦੀਆਂ ਨੇ ਅਤੇ ਉਹ ਆਕੜੀਆਂ ਹੋਈਆਂ ਹੁੰਦੀਆਂ ਨੇ ਆਪਣੇ ਦਰਦ ਨਾਲ, ਇਸ ਕਰਕੇ ਫਿਰ ਆਪਣੇ ਪੇਨ ਜ਼ਿਆਦਾ ਹੁੰਦੀ ਹੈ। ਅਤੇ ਹੁਣ ਆਪਾਂ ਨੇ ਇਸ ਤਰ੍ਹਾਂ ਇਹ ਕਰਨਾ, ਜਾਨੀ ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਮਲਣਾ ਬਾਜੂਆਂ 'ਤੇ, ਗਰਦਨ 'ਤੇ, ਠੀਕ ਹੈ ਜੀ। ਜਦ ਆਪਾਂ ਤੇਲ ਮਲ ਲਿਆ ਜੀ, ਫਿਰ ਆਪਾਂ 10 ਕੁ ਵਾਰ ਇੱਧਰ ਨੂੰ ਅਤੇ 10 ਕੁ ਵਾਰ ਇੱਧਰ ਨੂੰ, ਦੁਬਾਰਾ ਰਿਪੀਟ ਕਰਦੇ ਹਾਂ ਜੀ, 10 ਕੁ ਵਾਰ ਇੱਧਰ ਨੂੰ ਅਤੇ 10 ਕੁ ਵਾਰ ਅੱਗੇ ਨੂੰ, ਇਸ ਤਰ੍ਹਾਂ ਕਰਿਆ ਅਤੇ ਫਿਰ 10 ਕੁ ਵਾਰ ਐਂ ਦੂਸਰੀ ਤਰ੍ਹਾਂ ਗਰਦਨ ਘੁਮਾਉਣੀ। ਇਹ ਤੁਸੀਂ ਘੱਟੋ ਘੱਟ 15 ਦਿਨ ਇਹ ਨੁਕਤਾ ਜ਼ਰੂਰ ਕਰਨਾ, ਤੁਹਾਨੂੰ ਰਾਹਤ ਦੱਸੂ ਵੀ ਹਾਂ ਤੁਹਾਡੀ ਗਰਦਨ ਨੂੰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਰਾਹਤ ਹੋਊ। ਇਹੋ ਜਿਹੀ ਗੱਲ ਨਹੀਂ, ਜਿਹੜਾ ਆਪਾਂ ਨੁਕਤਾ ਦੱਸਿਆ ਕੰਮ ਆਉਣ ਵਾਲਾ ਹੀ ਦੱਸਿਆ। ਅਤੇ ਆਪਾਂ ਇੱਕ ਪਹਿਲਾਂ ਵੀ ਨੁਕਤਾ ਦੱਸਿਆ ਅਤੇ ਆਪਾਂ ਧਰ ਬਾਰੇ ਦੱਸਿਆ ਸੀ। ਜੇ ਕਿਸੇ ਭੈਣ ਨੇ, ਵੀਰ ਨੇ ਉਹ ਨੁਕਤਾ ਨਹੀਂ ਪਤਾ ਲੱਗਿਆ ਤਾਂ ਆਪਾਂ ਦੁਬਾਰਾ ਵੀਡੀਓ ਪਾ ਦਾਂਗੇ ਅਤੇ ਉਹ ਵੀ ਆਪਾਂ ਜ਼ਰੂਰ ਦੱਸਾਂਗੇ। ਜਿਹਨੂੰ ਜਿਸ ਭੈਣ ਵਾਸਤੇ ਜਾਣੀ ਪੇਟ 'ਚ ਧਰ ਪੈ ਜਾਂਦੀ ਆ, ਉਹਦੇ ਬਾਰੇ ਦੱਸਿਆ।
ਤੇ ਇਹ ਜ਼ਰੂਰ ਕਰਨਾ ਜੀ। ਤੇ ਬਾਕੀ ਆਪਾਂ ਹੋਰ ਦੇਖੋ ਨੁਕਤੇ ਆਪਾਂ ਲੈਂਦੇ ਆ, ਲੈ ਕੇ ਆਇਆ ਕਰਾਂਗੇ ਜੀ। ਤੁਸੀਂ ਆਪਣੇ ਚੈਨਲ ਨੂੰ ਜ਼ਰੂਰ ਮਤਲਬ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਉਹ ਸਭ ਦੇ ਕੰਮ ਆਉਣ ਵਾਲਾ ਨੁਕਤਾ ਹੈ। ਤੁਸੀਂ ਇਹ ਇੰਨਾ ਕੁ ਥੋੜ੍ਹਾ ਜਿਹਾ ਆਪਦਾ ਪੁੰਨ ਦਾ ਕੰਮ ਕਰਿਓ ਕਿ ਇਹਦੇ 'ਚ ਕੋਈ ਪੈਸਾ ਤਾਂ ਕੋਈ ਨਹੀਂ ਲੱਗਦਾ, ਸ਼ੇਅਰ ਕਰਨ ਦਾ ਅਤੇ ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ। ਤੁਸੀਂ ਇੰਨਾ ਕੁ ਕੰਮ ਜ਼ਰੂਰ ਕਰਿਓ ਤੇ ਤੁਹਾਡਾ ਵੀ ਫਾਇਦਾ ਹੋਵੇ ਤੇ ਸਾਰਿਆਂ ਦਾ ਹੀ ਹੋਵੇ। ਘਰ ਭਲਾ ਤੇ ਹੋ ਭਲਾ ਜ਼ਰੂਰ ਹੋਊਗਾ ਜੀ, ਇਹੋ ਜਿਹੀ ਗੱਲ ਨਹੀਂ। ਬਾਕੀ ਆਪਾਂ ਹੋਰ ਨੁਕਤੇ ਤੁਹਾਨੂੰ ਲੈ ਕੇ ਆਉਂਦੇ ਰਹਾਂਗੇ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਇਸ ਤਰ੍ਹਾਂ ਬਣੇ ਰਹੋ ਜੀ, ਤੁਹਾਨੂੰ ਨਵਾਂ ਨਵਾਂ ਬਲੌਗ ਜ਼ਰੂਰ ਲੈ ਕੇ ਆਇਆ ਕਰਾਂਗੇ ਤੁਹਾਡਾ ਕੰਮ ਆਉਣ ਵਾਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।